ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਵਾਨੀ ਦਾ ਨਸ਼ਾ ਜਿਹਦੇ ਵਿੱਚ ਬਹਿ ਕੇ ਪਾਪ ਕਮਾਏ, ਕਈ ਕੁਝ ਕੀਤਾ, ਪਰਮੇਸ਼ਵਰ ਨੂੰ ਯਾਦ ਨਹੀਂ ਕੀਤਾ, ਉਹ ਨਸ਼ਾ ਹੁਣ ਉਤਰ ਗਿਆ। ਜਿਵੇਂ ਖਾਲਸਾ ਜੀ ਕੋਈ ਅਮਲੀ ਅਮਲ ਕਰਦਾ ਤੇ ਥੋੜ੍ਹਾ ਚਿਰ ਉਹਨੂੰ ਨਸ਼ਾ ਰਹਿੰਦਾ ਤੇ ਉਹ ਆਪਣੇ ਆਪ ਨੂੰ ਬਦਮਾਸ਼ ਸਮਝਦਾ। ਉਹ ਕਹਿੰਦਾ ਵੀ ਮੈਂ ਬੜਾ ਵੱਡਾ, ਮੇਰੇ ਅੱਗੇ ਤੇ ਕੋਈ ਖੜ੍ਹ ਨਹੀਂ ਸਕਦਾ। ਸ਼ਰਾਬੀ ਬੰਦਾ ਵੇਖ ਲਓ ਖਾਲਸਾ ਜੀ, ਉਹਦਾ ਭਾਵੇਂ ਕੁੱਤਿਆਂ ਤੋਂ ਡਰਦਾ ਹੋਵੇ ਤੇ ਬਸ ਜਿਸ ਵੇਲੇ ਸ਼ਰਾਬ ਅੰਦਰ ਚਲੇ ਜਾਂਦੀ ਹੈ, ਉਸ ਵੇਲੇ ਸ਼ੇਰ ਬਣ ਜਾਂਦਾ। ਸੋ ਇਸੇ ਪ੍ਰਕਾਰ ਜਦੋਂ ਇਹਨੂੰ ਮਨੁੱਖ ਨੂੰ ਖਾਲਸਾ ਜੀ ਜਵਾਨੀ ਦਾ ਨਸ਼ਾ ਰਹਿੰਦਾ ਨਾ, ਉਦੋਂ ਇਹ ਕਹਿੰਦਾ ਵੀ ਮੇਰੇ ਵਰਗਾ ਕੋਈ ਵੀ ਨਹੀਂ, ਰੱਬ ਦਾ ਨਾਂ ਲੈ ਲਵਾਂਗੇ, ਵੇਖੀ ਜਾਊਗੀ। ਬਸ ਮਨ ਸਾਫ਼ ਹੋਣਾ ਚਾਹੀਦਾ। ਸਾਧ ਸੰਗਤ ਜੀ, ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲਣਾ ਚਾਹੀਦਾ, ਕਿਸੇ ਗਰੀਬ ਦੀ ਸੇਵਾ ਕਰਨੀ ਚਾਹੀਦੀ ਹੈ। ਉਹ ਫਲ ਸਾਨੂੰ ਵਾਹਿਗੁਰੂ ਜੀ ਨੇ ਬਖਸ਼ਣਾ, ਪਰ ਪਾਰ ਉਤਾਰਾ ਮਹਾਰਾਜ ਦੇ ਨਾਮ ਨਾਲ ਹੋਣਾ। ਨਾਮ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੋ ਸਕਦਾ। ਖਾਲਸਾ ਜੀ, ਪੁਰਾਣਾਂ ਵਿੱਚ ਵੀ ਗੱਲ ਆਉਂਦੀ ਹੈ ਕਿ ਨਾਮ ਜਿਹੜਾ ਸਰਬ ਸ੍ਰੇਸ਼ਟ ਹੈ, ਨਾਮ ਹੀ ਵਾਹਿਗੁਰੂ ਜੀ ਤੱਕ ਲੈ ਕੇ ਜਾਣ ਵਾਲਾ ਹੈ, ਉਹ ਵਾਹਿਗੁਰੂ ਜੀ ਤੱਕ ਪਹੁੰਚਣ ਵਾਲੀ ਪੌੜੀ ਹੈ। ਤੇ ਪੌੜੀ ਜਿਹੜਾ ਚੜ੍ਹਦਾ ਹੈ, ਨਾਮ ਰੂਪੀ ਜਹਾਜ਼ ਤੇ ਜਿਹੜਾ ਚੜ੍ਹਦਾ ਹੈ, ਉਹੀ ਖਾਲਸਾ ਜੀ ਸੰਸਾਰ ਰੂਪੀ ਸਮੁੰਦਰ ਚੋਂ ਪਾਰ ਹੁੰਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਚੀ ਹੋਈ ਖੇਡ ਨੂੰ ਸਮਝੀਏ। ਮਹਾਰਾਜ ਸੱਚੇ ਪਾਤਸ਼ਾਹ ਵਾਰ-ਵਾਰ ਸਾਨੂੰ ਕਹਿੰਦੇ, ਨਾਮ ਜਪੋ, ਨਾਮ ਧਿਆਓ, ਬਾਣੀ ਪੜ੍ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਚਿੱਤ ਜੋੜੋ, ਭਾਈ ਤੁਹਾਡਾ ਸਾਰਾ ਕੁਝ ਸੰਪੂਰਨ ਹੋਏਗਾ। ਕਿਉਂਕਿ ਖਾਲਸਾ ਜੀ ਕਮਾਇਆ ਹੋਇਆ ਧਨ ਹਰ ਪ੍ਰਕਾਰ ਦਾ ਇੱਥੇ ਹੀ ਰਹਿ ਜਾਣਾ ਹੈ। ਕਮਾਇਆ ਹੋਇਆ ਘਰ, ਕਮਾਈ ਹੋਈ ਗੱਡੀ, ਸਾਰਾ ਕੁਛ ਇੱਥੇ ਹੀ ਰਹਿ ਜਾਣਾ ਹੈ। ਨਾਲ ਜਾਣਾ ਸਿਰਫ ਨਾਮ ਨੇ, ਜੋ ਅਸੀਂ ਜਪਿਆ ਹੈ। ਨਾਲ ਕੁਛ ਨਹੀਂ ਜਾਣਾ। ਜੋ ਅਸੀਂ ਹੰਕਾਰਦੇ ਹਾਂ, ਜੋ ਸਾਡੇ 'ਚ ਹੰਕਾਰ ਆ ਕਿ ਸਾਡੇ ਕੋਲ ਪੈਸਾ ਬਹੁਤ ਹੈ, ਉਹ ਹੰਕਾਰ ਵੀ ਖਾਲਸਾ ਜੀ ਇੱਥੇ ਹੀ ਰਹਿ ਜਾਣਾ। ਇਸ ਲਈ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਚੀਜ਼ ਦਾ ਵੀ ਕਿ ਮੇਰੇ ਕੋਲ ਇਹ ਹੈ, ਮੇਰੇ ਕੋਲ ਉਹ ਹੈ। ਸਗੋਂ ਖਾਲਸਾ ਜੀ ਉਸ ਚੀਜ਼ ਦਾ ਧੰਨਵਾਦ ਕਰਿਆ ਕਰੋ ਕਿ ਤੁਹਾਡੇ ਕੋਲ ਇਹ ਚੀਜ਼ ਹੈ। ਕਈਆਂ ਕੋਲ ਤਾਂ ਉਹ ਚੀਜ਼ ਹੁੰਦੀ ਵੀ ਨਹੀਂ ਹੈ ਜਿਹੜੀ ਤੁਹਾਡੇ ਕੋਲ ਹੈ।
ਜੇ ਤੁਹਾਡੇ ਕੋਲ ਬਾਹਾਂ ਨੇ, ਲੱਤਾਂ ਨੇ, ਤੇ ਉਸ ਪਰਮਾਤਮਾ ਦਾ ਸ਼ੁਕਰ ਕਰੋ ਕਿ ਤੁਸੀਂ ਸਾਨੂੰ ਲੱਤਾਂ ਦਿੱਤੀਆਂ ਨੇ। ਇਸ ਲਈ ਸਾਧ ਸੰਗਤ ਜੀ, ਨਾਮ ਜਪਿਆ ਕਰੋ, ਨਾਮ ਨੂੰ ਧਿਆਇਆ ਕਰੋ। ਜਿੰਨਾ ਤੁਸੀਂ ਨਾਮ ਨੂੰ ਧਿਆਓਗੇ, ਓਨਾ ਹੀ ਤੁਹਾਨੂੰ ਅੱਗੇ ਕਲੀਅਰ ਹੁੰਦਾ ਜਾਏਗਾ ਕਿ ਕਿਵੇਂ ਜੀਵਨ ਨੂੰ ਜੀਣਾ ਹੈ। ਕਲੀਅਰਿਟੀ ਆਉਂਦੀ ਰਹੇਗੀ ਜੀਵਨ ਜੀਣ ਦੀ। ਜਿਹੜੇ ਰੋਜ਼ ਨਿਤਨੇਮ ਕਰਦੇ ਨੇ, ਉਹਨਾਂ ਨੂੰ ਇਹ ਪੰਕਤੀ ਯਾਦ ਹੋਏਗੀ ਕਿ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਤੂੰ ਕੀ ਕਰਮ ਕਮਾਇਆ ਹੈ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਆਪਣੇ ਆਪ ਤੋਂ ਇਹ ਸਵਾਲ ਪੁੱਛੋ, ਟਾਈਮ ਕੱਢ ਕੇ ਪੁੱਛੋ ਕਿ ਕੀ ਕਰਮ ਖੱਟਿਆ ਹੈ। ਮਾੜੇ ਕਰਮ ਤਾਂ ਬਹੁਤ ਖੱਟ ਲਏ ਨੇ, ਪਰ ਚੰਗੇ ਕਰਮ ਕੀ ਖੱਟੇ ਨੇ? ਬਸ ਨਿੰਦਿਆ ਕਰੋ, ਚੁਗਲੀ ਕਰੋ, ਬਸ ਇਹੀ ਕੰਮ ਰਹਿ ਗਿਆ ਹੈ। ਇਸ ਲਈ ਖਾਲਸਾ ਜੀ, ਇਹੀ ਜਨਮ ਹੈ, ਇਸ ਜਨਮ ਨੂੰ ਸਫਲਾ ਕਰੋ, ਨਾਮ ਨੂੰ ਜਪੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।